ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਪੰਜਾਬ ਪੁਲਿਸ ਦੇ ਐਸ.ਪੀ ਸਲਵਿੰਦਰ ਸਿੰਘ, ਜਿਸ ਤੋਂ ਕੇਂਦਰੀ ਜਾਂਚ ਏਜੰਸੀ NIA Pathankot ਕਾਂਡ ਸੰਬੰਧੀ ਜਾਂਚ ਕਰ ਰਹੀ ਸੀ, ਵੱਲੋਂ ਆਪਣਾ ਨਸ਼ਾ ਮਾਫੀਆ ਸਬੰਧਾਂ ਨੂੰ ਕਬੂਲ ਲਿਆ ਗਿਆ ਹੈ। ਮਾਮਲਾ ਕੀ ਮੋੜ ਲੈ ਸਕਦਾ ਹੈ? ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਦੋਂ ਐਸ.ਪੀ ਸਲਵਿੰਦਰ ਸਿੰਘ ਨੇ ਨਸ਼ਾ ਮਾਫੀਏ ਦੇ ਨਾਲ ਆਪਣੇ ਸਬੰਧਾਂ ਨੂੰ ਕਬੂਲ ਹੀ ਲਿਆ ਹੈ, ਤਾਂ ਉਸ ਤੋਂ ਬਾਅਦ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਪੰਜਾਬ ਦੇ ਵਿੱਚ ਨਸ਼ਿਆਂ ਨਾਲ ਜਿਹੜੀ ਤਬਾਹੀ ਹੋਈ ਹੈ, ਉਹ ਕਿੰਨਾ ਕਾਰਨਾਂ ਕਰਕੇ ਹੋਈ ਹੈ ਤੇ ਉਸ ਦੇ ਵਿੱਚ ਪੰਜਾਬ ਪੁਲਿਸ ਦਾ ਕਿੰਨਾ ਕੁ ਰੋਲ ਹੈ?
ਜਿਸ ਤਰ੍ਹਾਂ ਅਸੀਂ ਨਿਰੰਤਰ ਇਸ ਗੱਲ ਦਾ ਹੋਕਾ ਦਿੰਦੇ ਆ ਰਹੇ ਹਾਂ ਕਿ ਅੱਜ ਜਿਹੜੀ ਪੰਜਾਬ ਦੇ ਵਿੱਚ ਤਬਾਹੀ ਹੋ ਰਹੀ ਆ, ਚਾਹੇ ਉਹ ਨਸ਼ਿਆਂ ਕਾਰਨ ਹੋ ਰਹੀ ਆ, ਚਾਹੇ ਉਹ ਆਰਥਿਕ ਖੇਤਰ 'ਚ ਹੋ ਰਹੀ ਆ, ਚਾਹੇ ਉਹ ਸਿਹਤ ਦੇ ਪੱਖ ਤੋਂ ਹੋ ਰਹੀ ਆ, ਚਾਹੇ ਉਹ ਸਿੱਖਿਆ ਦੇ ਪੱਖ ਤੋਂ ਹੋ ਰਹੀ ਆ, ਚਾਹੇ ਉਹ ਸੱਭਿਆਚਾਰ ਦੇ ਪੱਖ ਤੋਂ ਹੋ ਰਹੀ ਆ, ਚਾਹੇ ਉਹ ਨੈਤਿਕਤਾ ਦੇ ਪੱਖ ਤੋਂ ਹੋ ਰਹੀ ਆ, ਉਸ ਤਬਾਹੀ ਦੇ ਪਿੱਛੇ ਮੁੱਖ ਰੂਪ ਦੇ ਵਿੱਚ ਭ੍ਰਿਸ਼ਟ ਸਿਆਸੀ ਆਗੂ, ਭ੍ਰਿਸ਼ਟ ਅਫਸਰਸ਼ਾਹੀ ਤੇ ਮਾਫੀਆ, ਇਹ ਜਿਹੜੀ ਤਿੰਨਾਂ ਦੀ ਤਿੱਕੜੀ ਇਕੱਠੀ ਹੋ ਗਈ ਹੋਈ ਆ ਪੰਜਾਬ ਦੇ ਵਿੱਚ, ਇੱਕ ਦੂਜੇ ਦੇ ਇਹ ਭਾਈਵਾਲ ਬਣ ਗਏ ਨੇ।
ਹਾਂਜੀ, ਹਾਂਜੀ, ਜੀ ਹਾਂਜੀ, ਹਾਂਜੀ,
ਉਸ ਕਾਰਨ ਪੰਜਾਬ ਦੇ ਵਿੱਚ ਸਮੁੱਚੇ ਰੂਪ ਦੇ ਵਿੱਚ ਤਬਾਹੀ ਆ ਜਿਹੜੀ ਉਹ ਹੋ ਰਹੀ ਆ।
ਜੀ।
ਅਗਲੀ ਗੱਲ, ਕਿਉਂਕਿ ਜਿਹੜੇ ਪਹਿਲੇ ਕਤਾਰ ਆ ਜਿਹੜੀ ਭ੍ਰਿਸ਼ਟ ਸਿਆਸੀ ਆਗੂ ਆ, ਉਹ ਭ੍ਰਿਸ਼ਟ ਸਿਆਸੀ ਆਗੂ ਪੰਜਾਬ ਦੇ ਜਿਹੜੇ ਸੱਤਾਧਾਰੀ ਧਿਰ ਆ ਬਾਦਲ ਕੇ, ਬਾਦਲ ਕਿਆਂ ਦੀ ਤਾਰ ਭਗਮਾ ਬ੍ਰਿਗੇਡ ਨਾਲ, ਨਾਗਪੁਰੀ ਤਖਤ ਨਾਲ, ਸਿੱਖ ਦੁਸ਼ਮਣ ਤਾਕਤਾਂ ਦੇ ਨਾਲ ਜੁੜਦੀ ਆ।
ਹਾਂਜੀ, ਜੀ, ਹਾਂਜੀ, ਹਾਂਜੀ,
ਤੇ ਇਸ ਕਾਰਨ ਜਿਹੜਾ ਸਿੱਖ ਤੇ ਸਿੱਖੀ ਦੀ ਹੋਂਦ ਤੇ ਹਮਲਾ, ਉਹ ਵੀ ਉਹ ਤਾਕਤਾਂ ਨੇ ਜਿਹੜੀਆਂ ਇਸੇ ਤਿੱਕੜੀ ਰਾਹੀਂ ਕਰਵਾਉਂਦੀਆਂ ਨੇ।
ਜੀ, ਹਾਂਜੀ।
ਸੋ ਇਸ ਕਾਰਨ ਜੇ ਪੰਜਾਬ ਦੇ ਵਿੱਚ ਸਿੱਖੀ ਦੀ ਹੋਂਦ ਤੇ ਕੋਈ ਵਾਰ ਹੁੰਦਾ, ਪੰਜਾਬ ਦੇ ਵਿੱਚ ਨਸ਼ਿਆਂ ਨਾਲ ਕੋਈ ਜਵਾਨੀ ਤੇ ਵਾਰ ਹੁੰਦਾ ਵਾ, ਪੰਜਾਬ ਤੇ ਭੂ ਮਾਫੀਏ ਦੇ ਨਾਲ ਜਿਹੜਾ ਖੇਤੀਬਾੜੀ ਤੇ ਕੋਈ ਵਾਰ ਹੁੰਦਾ ਵਾ, ਪੰਜਾਬ ਦੀਆਂ ਸਨਅਤਾਂ ਤੇ ਵਾਰ ਹੁੰਦਾ ਜਿਹਦੇ ਨਾਲ ਪੰਜਾਬ ਦੀਆਂ ਸਨਅਤਾਂ ਬਾਹਰ ਭੱਜ ਗਈਆਂ ਨੇ, ਉਹ ਸਾਰੇ ਦੇ ਪਿੱਛੇ ਇਹ ਤਿੱਕੜੀ ਆ ਜਿਹੜੀ ਇਹ ਕੰਮ ਕਰ ਰਹੀ ਆ।
ਹਾਂਜੀ।
ਸੋ ਜਦੋਂ ਅਸੀਂ ਇਸ ਗੱਲ ਨੂੰ ਬਾਰ-ਬਾਰ ਹੁਣ ਤੱਕ ਕਹਿੰਦੇ ਆਏ ਆ, ਭਾਵੇਂ ਕਿ ਇਸ ਤੋਂ ਪਹਿਲਾਂ ਵੀ ਇੱਕ ਨਹੀਂ ਅਨੇਕਾਂ ਉਦਾਹਰਨਾਂ ਸਾਡੇ ਸਾਹਮਣੇ ਵਾਪਰੀਆਂ ਨੇ।
ਹਾਂਜੀ।
ਹੁਣੇ-ਹੁਣੇ ਮਤਲਬ ਉਹ ਸ਼ਿਵਲਾਲ ਡੋਡਾ ਜਿਹੜਾ ਇਹਨਾਂ ਦਾ ਅਬੋਹਰ ਤੋਂ ਬਾਦਲ ਦਲ ਦਾ ਉਮੀਦਵਾਰ ਰਿਹਾ ਵਿਧਾਨ ਸਭਾ ਚੋਣਾਂ ਵੇਲੇ, ਜਿਹੜਾ ਸ਼ਰਾਬ ਦਾ ਬਹੁਤ ਵੱਡਾ ਵਪਾਰੀ ਆ, ਉਹਨੇ ਜਿਸ ਤਰ੍ਹਾਂ ਇੱਕ ਦੋ ਵਿਅਕਤੀਆਂ ਨੂੰ, ਇੱਕ ਬੰਦੇ ਨੂੰ ਤਾਂ ਉਹਦੇ ਹੱਥ ਪੈਰ ਵੱਢ ਕੇ ਮਤਲਬ ਚੀਰ ਕੇ ਉਹਦਾ ਮੌਤ ਹੋ ਗਈ ਉਹਦੀ, ਦੂਸਰਾ ਬੰਦਾ ਉਹਦੇ ਹੱਥ ਪੈਰ ਵੱਢ ਤੇ ਉਹ ਜ਼ਖਮੀ ਹੈ।
ਹਾਂਜੀ।
ਸੋ ਜਿੰਨੇ ਮਤਲਬ ਬੇਰਹਿਮੀ ਦੇ ਨਾਲ ਉਸ ਵਿਅਕਤੀ ਨੇ ਬਾਦਲਾਂ ਦੀ ਸਰਪ੍ਰਸਤੀ ਕਾਰਨ ਇਸ ਤਰ੍ਹਾਂ ਦਾ ਕਾਂਡ ਜਿਹੜਾ ਮਾਫੀਏ ਨੇ ਸਿਰੇ ਚਾੜਿਆ, ਉਹਦੇ ਨਾਲ ਇੱਕ ਤਰ੍ਹਾਂ ਮਤਲਬ ਪੰਜਾਬ ਕੰਬ ਕੇ ਰਹਿ ਗਿਆ।
ਜੀ।
ਹੁਣ ਜਦੋਂ ਸਲਵਿੰਦਰ ਸਿੰਘ ਆ ਜਿਹੜਾ ਪੰਜਾਬ ਪੁਲਿਸ ਦਾ ਐਸਪੀ ਆ, ਜਿਹਦਾ ਪਿਛਲਾ ਕਿਰਦਾਰ ਆ ਜਾਂ ਰਿਕਾਰਡ ਆ ਉਹ ਪੂਰੀ ਤਰ੍ਹਾਂ ਦਾਗੀ ਆ, ਤੇ ਜਿਹਦੀਆਂ ਤਾਰਾਂ ਹੁਣ ਉਹ ਜਿਹੜਾ ਦੀਨਾ ਨਗਰ ਕਾਂਡ ਵਾਪਰਿਆ ਉਹਦੇ ਨਾਲ ਵੀ ਜੁੜਦੀਆਂ ਨੇ।
ਹਾਂਜੀ। ਜੀ।
ਹੁਣ ਜਦੋਂ ਉਸ ਸਲਵਿੰਦਰ ਸਿੰਘ ਨੇ ਖੁਦ ਇਹ ਗੱਲ ਪ੍ਰਵਾਨ ਕਰ ਲਈ ਆ ਕਿ ਉਹਦਾ ਨਸ਼ਾ ਮਾਫੀਆ ਨਾਲ ਸੰਬੰਧ ਸੀ, ਹਾਂ ਕਿ ਉਹਨੇ ਕਿਹਾ ਕਿ ਮੇਰਾ ਅੱਤਵਾਦੀਆਂ ਨਾਲ ਕੋਈ ਸੰਬੰਧ ਨਹੀਂ, ਮੇਰਾ ਨਸ਼ਾ ਮਾਫੀਆ ਨਾਲ ਜ਼ਰੂਰ ਸੰਬੰਧ ਸੀ, ਕਿ ਜਦੋਂ ਵੀ ਨਸ਼ਾ ਮਾਫੀਆ ਦੀ ਖੇਪ ਆ ਜਿਹੜੀ ਉਹ ਜਿੱਥੇ ਉਹਨਾਂ ਨੇ ਪਹੁੰਚਾਉਣੀ ਹੁੰਦੀ ਸੀ ਮੈਂ ਉਹਦੀ ਸਹਾਇਤਾ ਕਰਦਾ ਸੀ, ਤੇ ਉਹਦੇ ਇਵਜ਼ ਵਿੱਚ ਮੈਨੂੰ ਮਤਲਬ ਧਨ ਦੌਲਤ ਤੇ ਹੀਰੇ ਜਵਾਹਰਾਤ ਸੀ ਜਿਹੜੇ ਉਹ ਬੇਸ਼ੁਮਾਰ ਮਿਲਦੇ ਸੀ।
ਹਾਂਜੀ। ਜੀ। ਜੀ। ਜੀ।
ਸੋ ਹੁਣ ਗੱਲ ਇੱਥੇ ਆ ਕਿ ਇੱਕ ਐਸਪੀ ਦੀ ਕੀ ਔਕਾਤ ਹੈ, ਇੱਕ ਐਸਪੀ ਆ ਜਿਹੜਾ ਉਹਦੀ ਕੀ ਔਕਾਤ ਆ ਕਿ ਉਹ ਪੰਜਾਬ ਦੇ ਵਿੱਚ ਨਸ਼ਾ ਮਾਫੀਏ ਦੀ ਐਡਾ ਵੱਡਾ ਮਤਲਬ ਉਹ ਸਹਾਰਾ ਬਣ ਸਕਦਾ।
ਜੀ। ਜੀ।
ਉਹਦੇ ਪਿੱਛੇ ਜਿਹੜੀ ਸਿਆਸੀ ਧਿਰ ਖੜੀ ਆ, ਖਾਸ ਕਰਕੇ ਸੱਤਾਧਾਰੀ ਧਿਰ ਖੜੀ ਆ, ਤੇ ਉਹਦੇ ਨਾਲ ਨਾਲ ਅਫਸਰਸ਼ਾਹੀ ਦੀ ਕਿੱਡੀ ਲੰਬੀ ਕਤਾਰ ਆ ਜਿਹੜੀ ਉਹਦੇ ਨਾਲ ਖੜੀ ਆ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਜੇ ਪੰਜਾਬ 'ਚ ਨਸ਼ਿਆਂ ਦੀ ਸੁਨਾਮੀ ਆਈ ਆ ਪਿਛਲੇ ਸਮੇਂ ਦੇ ਵਿੱਚ, ਤਾਂ ਉਹ ਇਸ ਤਿੱਕੜੀ ਦੇ ਕਾਰਨ ਪੰਜਾਬ ਦੇ ਵਿੱਚ ਨਸ਼ਿਆਂ ਦੀ ਸੁਨਾਮੀ ਆਈ ਆ।
ਹਾਂਜੀ। ਹਾਂਜੀ। ਜੀ।
ਸੋ ਇਸ ਗੱਲ ਤੇ ਉਸ ਸਲਵਿੰਦਰ ਸਿੰਘ ਨੇ ਮੋਹਰ ਲਾਤੀ ਆ ਕਿ ਪੰਜਾਬ 'ਚ ਨਸ਼ਿਆਂ ਦੀ ਤਬਾਹੀ ਦੇ ਪਿੱਛੇ ਸੱਤਾਧਾਰੀ ਧਿਰ, ਭਾਵੇਂ ਕਿ ਹੁਣ ਤੱਕ ਬੜਾ ਇਹ ਗੱਲ ਖੁੱਲ੍ਹ ਕੇ ਸਾਹਮਣੇ ਆ ਗਈ ਸੀ ਕਿ ਵਿਕਰਮ ਸਿੰਘ ਮਜੀਠੀਆ ਜਿਹੜਾ ਸੁਖਬੀਰ ਬਾਦਲ ਦਾ ਸਾਲਾ ਹੈ, ਉਹ ਨਸ਼ਾ ਮਾਫੀਆ ਦੀ ਸਰਪ੍ਰਸਤੀ ਕਰਦਾ।
ਹਾਂਜੀ।
ਹੁਣ ਜਦੋਂ ਸਲਵਿੰਦਰ ਸਾਹਮਣੇ ਆ ਗਿਆ ਤੇ ਉਹਦੇ ਨਾਲ ਸੁੱਚਾ ਸਿੰਘ ਲੰਗਾਹ ਵੀ ਸਾਹਮਣੇ ਆ ਗਿਆ।
ਜੀ।
ਸੋ ਇਸ ਤਰ੍ਹਾਂ ਦੀਆਂ ਤਾਰਾਂ ਨੇ ਜਿਹੜੀਆਂ ਇਹ ਅੱਗੇ ਦੀ ਅੱਗੇ ਜੁੜਨੀਆਂ ਨੇ। ਕਿੰਨੇ ਸਿਆਸੀ ਆਗੂ, ਵਿਸ਼ੇਸ਼ ਕਰਕੇ ਬਾਦਲ ਦਲੀਏ, ਕਿੰਨੇ ਉਹ ਬੇਨਕਾਬ ਹੋਣੇ ਨੇ, ਕਿੰਨੇ ਅਫਸਰ ਬੇਨਕਾਬ ਹੋਣੇ ਨੇ, ਇਹ ਜਦੋਂ ਜਾਂਚ ਆ ਜਿਹੜੀ ਅੱਗੇ ਚੱਲੂਗੀ ਉਸ ਦੇ ਨਾਲ ਸਪਸ਼ਟ ਹੋਊਗਾ।
ਜੀ। ਹਾਂਜੀ। ਜੀ।
ਪਰੰਤੂ ਹੁਣ ਕਿਉਂਕਿ ਦੋ ਗੱਲਾਂ ਨੇ ਜਿਹੜੀਆਂ ਉਹ ਜੁੜ ਗਈਆਂ, ਇੱਕ ਦੇਸ਼ ਦੀ ਸੁਰੱਖਿਆ ਤੇ ਦੂਸਰਾ ਨਸ਼ਾ।
ਹਾਂਜੀ। ਜੀ।
ਹੁਣ ਕੇਂਦਰੀ ਏਜੰਸੀਆਂ ਨੇ ਜਿਹੜੀਆਂ ਉਹ ਕਿਉਂਕਿ ਮੋਦੀ ਸਰਕਾਰ ਦੇ ਅਧੀਨ ਕੰਮ ਕਰ ਰਹੀਆਂ ਨੇ, ਉਹਨਾਂ ਕੇਂਦਰੀ ਏਜੰਸੀਆਂ ਨੇ ਜਿਹੜਾ ਵੀ ਨਤੀਜਾ ਕੱਢਣਾ ਵਾ ਉਹ ਮੋਦੀ ਸਰਕਾਰ ਦੇ ਇਸ਼ਾਰੇ ਤੇ ਕੱਢਣਾ।
ਜੀ। ਬਿਲਕੁਲ।
ਸੋ ਕਿਉਂਕਿ ਅੱਗੇ 2017 ਮਿਸ਼ਨ ਹੈ, 2017 ਦੀਆਂ ਚੋਣਾਂ ਸਿਰ ਤੇ ਆ ਗਈਆਂ ਨੇ, ਸੋ ਮੋਦੀ ਸਰਕਾਰ ਨੇ ਜਿਹੜਾ ਸੱਚ ਨੂੰ ਨੰਗਾ ਕਰਨਾ, ਉਹਨੇ ਸਾਰਾ ਕੁਝ ਮਤਲਬ ਪੰਜਾਬ ਦੀ ਸਮੁੱਚੀ ਹਾਲਾਤ ਨੂੰ ਦੇਖਦਿਆਂ ਹੋਇਆਂ, ਪੰਜਾਬ ਦੇ ਰਾਜਨੀਤਿਕ ਹਾਲਤ ਨੂੰ ਦੇਖਦਿਆਂ ਹੋਇਆਂ, ਬਾਦਲਾਂ ਦੇ ਨਾਲ ਕਿਸੇ ਤਰ੍ਹਾਂ ਦੀ ਸੌਦੇਬਾਜ਼ੀ ਆ ਜਿਹੜੀ ਉਹ ਵੀ ਸੰਭਵ ਹੈ।
ਹਾਂਜੀ। ਜੀ।
ਸੋ ਸੱਚ ਹੈ ਜਿਹੜਾ ਉਹ ਪੂਰੀ ਤਰ੍ਹਾਂ ਨੰਗਾ ਹੋਊਗਾ ਜਾਂ ਨਹੀਂ ਹੋਊਗਾ, ਮੈਨੂੰ ਹਾਲੇ ਵੀ ਇਹਦੇ ਬਾਰੇ ਪੂਰੀ ਤਰ੍ਹਾਂ ਸ਼ੰਕਾ।
ਜੀ। ਜੀ।
ਪਰੰਤੂ ਜਿੰਨਾ ਕੁ ਸੱਚ ਹੁਣ ਤੱਕ ਸਾਹਮਣੇ ਆ ਗਿਆ, ਸਲਵਿੰਦਰ ਨੇ ਜਿਹੜਾ ਕੁਝ ਪ੍ਰਵਾਨ ਕਰ ਲਿਆ ਕਿ ਨਸ਼ਾ ਮਾਫੀਆ ਦੇ ਨਾਲ ਭ੍ਰਿਸ਼ਟ ਅਫਸਰਸ਼ਾਹੀ ਮਿਲੀ ਹੋਈ ਆ, ਭ੍ਰਿਸ਼ਟ ਅਫਸਰਸ਼ਾਹੀ ਆ ਜਿਹੜੀ ਉਹਨੂੰ ਸਿਆਸੀ ਆਗੂਆਂ ਦਾ, ਬਾਦਲਕਿਆਂ ਦਾ ਥਾਪੜਾ ਵਾ, ਇਹ ਗੱਲ ਹੁਣ ਬਿਲਕੁਲ ਚਿੱਟੇ ਦਿਨ ਵਾਂਗ ਸਾਫ਼ ਹੋ ਗਈ ਹੈ।
ਹਾਂਜੀ। ਸੁਖਬੀਰ ਬਾਦਲ, ਸੁਮੇਧ ਸੈਣੀ ਤੇ ਵਰਤਮਾਨ ਡੀਜੀਪੀ ਸੁਰੇਸ਼ ਅਰੋੜਾ ਨੇ ਪੰਜਾਬ ਪੁਲਿਸ ਨੂੰ ਦੀਨਾਨਗਰ ਕਾਂਡ ਤੇ ਪਠਾਨਕੋਟ ਕਾਂਡ ਦੇ ਮਾਮਲੇ ਦੇ ਵਿੱਚ ਕਲੀਨ ਚਿੱਟ ਦੇ ਦਿੱਤੀ ਸੀ, ਅਜਿਹਾ ਕਿਉਂ?
ਦੇਖੋ ਬੀਬਾ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਵਾਰ-ਵਾਰ ਇੱਕ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਬਰਗਾੜੀ ਕਾਂਡ ਵਾਪਰਿਆ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਮਤਲਬ ਸਿੱਖ ਸੰਘਰਸ਼ ਜਿਹੜਾ ਚੱਲ ਰਿਹਾ ਸੀਗਾ ਬਰਗਾੜੀ ਕਾਂਡ ਨੂੰ ਲੈ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵਾਲੇ ਮੁੱਦੇ 'ਤੇ, ਉਸ ਸੰਘਰਸ਼ ਨੂੰ ਫੇਲ ਕਰਨ ਦੇ ਲਈ ਸੁਖਬੀਰ ਬਾਦਲ ਤੇ ਡੀਜੀਪੀ ਸੁਮੇਧ ਸੈਣੀ ਨੇ ਨੰਗਾ ਚਿੱਟਾ ਝੂਠ ਬੋਲਿਆ, ਪ੍ਰੈਸ ਕਾਨਫਰੰਸ ਕੀਤੀ ਕਿ ਉਸ ਕਾਂਡ ਦੇ ਜਿਹੜੇ ਦੋ ਦੋਸ਼ੀ ਬੰਦੇ ਨੇ ਉਹ ਪੰਜ ਗਰਾਈ ਖੁਰਦ ਦੇ ਸਕੇ ਭਰਾ ਦੋਨੇ, ਉਹਨਾਂ ਨੂੰ ਮਤਲਬ ਦੋਸ਼ੀ ਗਰਦਾਨਤਾ।
ਹਾਂਜੀ। ਹਾਂਜੀ। ਜੀ। ਹਾਂਜੀ। ਜੀ।
ਫਿਰ ਉਸੇ ਹੀ ਸਰਕਾਰ ਨੇ, ਸੁਖਬੀਰ ਬਾਦਲ ਦੀ ਸਰਕਾਰ ਨੇ ਉਹਨਾਂ ਨੂੰ ਬੇਦੋਸ਼ੀ ਐਲਾਨ ਕੇ ਰਿਹਾ ਵੀ ਕਰਤਾ।
ਜੀ।
ਉਸ ਵੇਲੇ ਜਦੋਂ ਦੀਨਾਨਗਰ ਕਾਂਡ ਵਾਪਰਿਆ ਤੇ ਅਸੀਂ ਵਾਰ-ਵਾਰ ਇੱਕ ਗੱਲ ਦਾ ਸ਼ੰਕਾ ਪ੍ਰਗਟਾਇਆ ਸੀ ਕਿ ਇਹ ਜਿਹੜਾ ਦੀਨਾਨਗਰ ਕਾਂਡ ਆ, ਇਹਦੇ ਪਿੱਛੇ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੇ ਵਿੱਚ ਸਿੱਖ ਸੰਘਰਸ਼ ਚੱਲ ਰਿਹਾ, ਗੁਰੂ ਸਾਹਿਬ ਦੇ ਨਾਮ ਤੇ ਚੱਲ ਰਿਹਾ, ਉਸ ਸੰਘਰਸ਼ ਨੂੰ ਫੇਲ ਕਰਨ ਦੇ ਲਈ, ਉਸ ਸੰਘਰਸ਼ ਨੂੰ ਦਬਾਉਣ ਦੇ ਲਈ ਦੀਨਾਨਗਰ ਕਾਂਡ ਆ ਜਿਹੜਾ ਉਹ ਹੋਇਆ।
ਜੀ। ਹਾਂਜੀ।
ਤੇ ਉਸ ਵੇਲੇ ਸੁਮੇਧ ਸੈਣੀ ਵੀ, ਸੁਖਬੀਰ ਬਾਦਲ ਵੀ, ਇਹਨਾਂ ਨੇ ਮਤਲਬ ਆਪਣੀ ਪੁਲਿਸ ਦੀ ਪਿੱਠ ਥਾਪੜੀ ਤੇ ਦੂਸਰੇ ਪਾਸੇ ਇਹਨਾਂ ਨੇ ਕੇਂਦਰ ਸਰਕਾਰ ਨੂੰ ਇਸ ਗੱਲ ਤੋਂ ਮਨਾ ਕਰ ਦਿੱਤਾ ਕਿ ਇਸ ਦੀਨਾਨਗਰ ਕਾਂਡ ਦੀ ਜਾਂਚ ਆ ਜਿਹੜੀ ਉਹ ਕੇਂਦਰੀ ਏਜੰਸੀਆਂ ਨਹੀਂ, ਪੰਜਾਬ ਪੁਲਿਸ ਕਰੂਗੀ।
ਜੀ। ਹਾਂਜੀ।
ਸੋ ਸੁਖਬੀਰ ਬਾਦਲ ਦੇ ਮਨ 'ਚ ਕਿਹੜਾ ਪਾਲਾ ਸੀ, ਸੁਮੇਧ ਸੈਣੀ ਦੇ ਮਨ 'ਚ ਕਿਹੜਾ ਪਾਲਾ ਸੀ ਕਿ ਉਹਨਾਂ ਨੇ ਉਸ ਕਾਂਡ ਦੀ ਜਾਂਚ ਆ ਜਿਹੜੀ ਉਹ ਕੇਂਦਰੀ ਏਜੰਸੀਆਂ ਨੂੰ ਨਹੀਂ ਕਰਨ ਦਿੱਤੀ, ਪੰਜਾਬ ਪੁਲਿਸ ਦੇ ਹੱਥ ਦੇ ਦਿੱਤੀ, ਜਿਹਨੇ ਹਾਲੇ ਤੱਕ ਉਹਦੇ ਬਾਰੇ ਕੋਈ ਨਿਰਣਾ ਜਿਹੜਾ ਉਹ ਨਹੀਂ ਕੀਤਾ।
ਹਾਂਜੀ। ਜੀ।
ਸੋ ਉਸ ਕਾਂਡ ਦੇ ਵਿੱਚ ਸਲਵਿੰਦਰ ਸਿੰਘ ਆ ਜਿਹੜਾ ਉਹ ਉਸ ਕਾਂਡ ਦੇ ਵਿੱਚ ਵੀ ਉਹਦਾ ਕਿਤੇ ਨਾ ਕਿਤੇ ਹੱਥ ਆ ਜਿਹੜਾ ਉਹ ਦਿਖਾਈ ਦੇ ਰਿਹਾ।
ਜੀ।
ਤੇ ਅੱਜ ਜਿਹੜਾ ਪਠਾਨਕੋਟ ਕਾਂਡ ਦਾ ਜਿਹੜਾ ਸੱਚ ਹੌਲੀ ਹੌਲੀ ਉੱਭਰ ਕੇ ਸਾਹਮਣੇ ਆ ਰਿਹਾ, ਉਹਦੇ ਵਿੱਚ ਵੀ ਉਹਦਾ ਹੱਥ ਆ ਜਿਹੜਾ ਸਾਫ਼ ਦਿਖਾਈ ਦੇ ਰਿਹਾ ਤੇ ਸਲਵਿੰਦਰ ਸਿੰਘ ਦੀ ਸੁੱਚਾ ਸਿੰਘ ਲੰਗਾਹ ਨਾਲ ਜਿਹੜੀ ਨੇੜਤਾ ਉਹ ਵੀ ਸਾਹਮਣੇ ਆ ਰਹੀ ਆ।
ਜੀ। ਹਾਂਜੀ।
ਸੋ ਜਦੋਂ ਸਲਵਿੰਦਰ ਸਿੰਘ ਬਾਰੇ ਇਹ ਕੇਂਦਰੀ ਏਜੰਸੀਆਂ ਨੇ ਜਿਹੜੀਆਂ ਉਹ ਸ਼ੰਕੇ ਖੜੇ ਕਰ ਰਹੀਆਂ ਨੇ ਕਿ ਇਹ ਵਿਅਕਤੀ ਦੇ ਬਿਆਨ ਆਪਸ ਵਿੱਚ ਨਹੀਂ ਮਿਲਦੇ, ਇਹ ਵਿਅਕਤੀ ਦੇ ਜਿਹੜੇ ਦੋਨੇ ਸਾਥੀ ਨੇ, ਚਾਹੇ ਉਹਦਾ ਰਸੋਈਆ ਵਾ ਤੇ ਚਾਹੇ ਉਹਦਾ ਜਿਹੜਾ ਉਹ ਮਿੱਤਰ ਆ, ਜਿਹੜਾ ਜਿਊਲਰਸ ਆ, ਉਹ ਦੋਨਾਂ ਦੇ ਜਿਹੜੇ ਉਹਦੇ ਨਾਲ ਸੀ, ਉਹਨਾਂ ਦੋਨਾਂ ਇਹਨਾਂ ਤਿੰਨਾਂ ਦੇ ਜਿਹੜੇ ਬਿਆਨ ਆ ਉਹ ਆਪਸ ਵਿੱਚ ਮੈਚ ਨਹੀਂ ਕਰ ਰਹੇ, ਮੇਲ ਨਹੀਂ ਖਾ ਰਹੇ।
ਹਾਂਜੀ। ਹਾਂਜੀ।
ਤੇ ਉਸ ਦੇ ਬਾਵਜੂਦ ਜਿਹੜਾ ਪੰਜਾਬ ਪੁਲਿਸ ਦਾ ਹੁਣ ਦਾ DGP ਆ ਸੁਰੇਸ਼ ਅਰੋੜਾ, ਉਹ ਉਹਨੂੰ ਕਲੀਨ ਚਿੱਟ ਦੇ ਰਿਹਾ।
ਜੀ।
ਆਖਰ ਨੂੰ ਕਿਉਂ, ਕਿਹਨੂੰ ਬਚਾਉਣਾ ਚਾਹੁੰਦੇ ਨੇ?
ਹਾਂਜੀ। ਬਿਲਕੁਲ।
ਕਿਉਂਕਿ ਸਲਵਿੰਦਰ ਸਿੰਘ ਇਸ ਵੇਲੇ ਇੱਕ ਅਜਿਹਾ ਮੋਹਰਾ ਕਿ ਉਹ ਆਪ ਤਾਂ ਹੁਣ ਡੁੱਬ ਹੀ ਗਿਆ ਤੇ ਉਹਨੇ ਕਿੰਨਿਆਂ ਕੁ ਨੂੰ ਨਾਲ ਲੈ ਕੇ ਡੁੱਬਣਾ ਵਾ।
ਹਾਂਜੀ।
ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਮੈਂ ਗੱਲ ਕੀਤੀ ਆ ਕਿ ਕਿਹੜੇ ਕਿਹੜੇ ਉਹਨੂੰ ਸਰਪ੍ਰਸਤੀ ਦੇਣ ਵਾਲੇ ਸਿਆਸੀ ਆਗੂ ਆ, ਕਿਹੜੇ ਕਿਹੜੇ ਅਫਸਰ ਆ ਜਿਹੜਾ ਉਹਦੇ ਸਾਥੀ ਸੀ, ਤੇ ਜਿਹੜਾ ਅੱਗੋਂ ਜਿਹੜਾ ਮਾਫੀਆ ਵਾ ਉਹਦੇ ਬਾਰੇ ਤਾਂ ਗੱਲ ਕਹਿਣੀ ਕਿ ਉਹਦੇ ਤਾਂ ਕਿੰਨੇ ਰੂਪ ਨੇ, ਕਿਹੜੇ ਕਿਹੜੇ ਰੂਪਾਂ 'ਚ ਉਹਨਾਂ ਦੇ ਨਾਲ ਵਰਤਦਾ ਰਿਹਾ, ਉਹ ਗੱਲ ਇੱਕ ਉਹ ਵੱਖਰਾ ਮੁੱਦਾ ਹੈ।
ਹਾਂਜੀ। ਜੀ। ਹਾਂਜੀ।
ਸੋ ਹੁਣ ਜੇ ਸਲਵਿੰਦਰ ਸਿੰਘ ਨੂੰ ਬਚਾਉਣ ਦੀ ਪੰਜਾਬ ਪੁਲਿਸ ਦਾ DGP ਕੋਸ਼ਿਸ਼ ਕਰ ਰਿਹਾ ਵਾ, ਪੰਜਾਬ ਦਾ ਉਪ ਮੁੱਖ ਮੰਤਰੀ ਕੋਸ਼ਿਸ਼ ਕਰ ਰਿਹਾ, ਤਾਂ ਇਹਦਾ ਮਤਲਬ ਆ ਕਿ ਉਹਨਾਂ ਨੂੰ ਆਪਣਾ ਪਾਲਾ ਜਿਹੜਾ ਕਿ ਕੱਲ੍ਹ ਨੂੰ ਜਦੋਂ ਇਹ ਗੱਲ ਸਾਫ਼ ਹੋਣੀ ਆ, ਸਾਹਮਣੇ ਆਉਣੀ ਆ ਸਪਸ਼ਟ ਰੂਪ ਦੇ ਵਿੱਚ, ਜੇ ਆਉਂਦੀ ਆ ਤਾਂ, ਜਿਵੇਂ ਮੈਂ ਪਹਿਲਾਂ ਸ਼ੰਕਾ ਪ੍ਰਗਟਾਈ ਆ ਕਿ ਜੇ ਕੋਈ ਸਿਆਸੀ ਸੌਦੇਬਾਜ਼ੀ ਹੁੰਦੀ ਆ ਬਾਦਲਾਂ ਦੀ ਤੇ ਭਾਜਪਾ ਦੀ, ਉਹ ਇੱਕ ਵੱਖਰੀ ਗੱਲ ਆ, ਪਰੰਤੂ ਜੋ ਕੁਝ ਹੁਣ ਉਗੜ ਕੇ ਸਾਹਮਣੇ ਆ ਰਿਹਾ, ਜੇ ਇਹ ਪੂਰੀ ਤਰ੍ਹਾਂ ਉਗੜ ਕੇ ਸਾਹਮਣੇ ਆਉਂਦਾ ਤੇ ਬਾਦਲਾਂ ਨੂੰ ਜਿਵੇਂ ਉਹ ਪੰਜਾਬੀ 'ਚ ਕਹਿ ਦਿੰਦੇ ਹੁੰਦੇ ਆ ਕਿ ਉਹ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ।
ਜੀ। ਹਾਂਜੀ। ਜੀ। ਜੀ। ਹਾਂਜੀ। ਹਾਂਜੀ।
ਸੋ ਇਹ ਇਸ ਪਰਿਸਥਿਤੀ ਦੇ ਵਿੱਚ ਜਦੋਂ ਪਹਿਲਾਂ ਹੀ ਪੰਜਾਬ ਦੇ ਲੋਕਾਂ ਨੇ ਬਾਦਲਾਂ ਨੂੰ ਨਕਾਰਤਾ ਹੋਇਆ, ਇਹ ਗੱਲ ਬਿਲਕੁਲ ਨੰਗੀ ਚਿੱਟੀ ਸਾਫ਼ ਹੋ ਗਈ ਆ ਕਿ ਬਾਦਲ ਕੇ ਨੇ ਜਿਹੜੇ ਉਹ 2017 'ਚ ਕਿਤੇ ਲੱਭਣੇ ਨਹੀਂ।
ਹਾਂਜੀ। ਜੀ।
ਜਦੋਂ ਇਹ ਗੱਲ ਸਾਹਮਣੇ ਆ ਗਈ ਆ ਤੇ ਜੇ ਇਸ ਤਰ੍ਹਾਂ ਦਾ ਸੱਚ ਆ ਜਿਹੜਾ ਜਿਸ ਗੱਲ ਦੀ ਹੁਣ ਸੰਭਾਵਨਾ ਕਿ ਨਸ਼ਾ ਮਾਫੀਆ ਦੇ ਨਾਲ ਜਿਹੜੀ ਇਹਨਾਂ ਦੀ ਭਾਈਵਾਲੀ ਆ, ਇਹਨਾਂ ਦੀ ਹਿੱਸੇਦਾਰੀ ਆ, ਜਦੋਂ ਉਹ ਉਗੜ ਕੇ ਸਾਹਮਣੇ ਆਉਣੀ ਆ ਤੇ ਫਿਰ ਉਹ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ।
ਹਾਂਜੀ। ਜੀ।
ਸੋ ਇਹ ਜਿਹੜਾ ਕੁਝ ਵੀ ਪੰਜਾਬ ਪੁਲਿਸ ਨੂੰ ਬਚਾਉਣ ਲਈ ਕੀਤਾ ਗਿਆ, ਉਹਦੇ ਪਿੱਛੇ ਆਪਦਾ ਪਾਲਾ ਸੀ, ਆਪਦੇ ਮਨ ਦਾ ਡਰ ਸੀ, ਜਿਹੜਾ ਸੱਚ ਉਜਾਗਰ ਨਾ ਹੋਵੇ, ਇਹ ਡਰ ਇਹਨਾਂ ਨੂੰ ਸਤਾ ਰਿਹਾ ਸੀ।
ਹਾਂਜੀ।
ਇਸ ਕਾਰਨ ਇਸ ਸਾਰੇ ਕੁਝ ਤੇ ਪੋਚਾ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਨਿਰੰਤਰ ਕੀਤੀ ਗਈ ਆ ਤੇ ਆਉਣ ਵਾਲੇ ਦਿਨਾਂ 'ਚ ਕੀਤੀ ਵੀ ਜਾਊਗੀ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ।
ਪੰਜਾਬ ਦੇ ਵਰਤਮਾਨ ਸਿਆਸੀ ਹਾਲਾਤਾਂ ਤੇ ਸਲਵਿੰਦਰ ਸਿੰਘ ਦਾ ਸੱਚ ਕੀ ਪ੍ਰਭਾਵ ਪਾ ਸਕੇਗਾ?
ਦੇਖੋ, ਮੈਂ ਜਿਹੜੀ ਗੱਲ ਪਹਿਲੇ ਸਵਾਲ 'ਚ ਵੀ ਕੀਤੀ ਆ, ਤਕਰੀਬਨ ਤਕਰੀਬਨ ਉਹ ਉਸੇ ਅਨੁਸਾਰ ਹੀ ਕਿ ਜੇ ਸਲਵਿੰਦਰ ਸਿੰਘ ਤੋਂ ਸੱਚ ਜਿਹੜਾ ਸੱਚ ਹੈ, ਜੇ ਸਲਵਿੰਦਰ ਸਿੰਘ ਜਿਹੜਾ ਸੱਚ ਉਗਲੂਗਾ, ਜਦੋਂ ਉਹਦਾ ਲਾਈ ਡਿਟੈਕਟਰ ਹੋਣਾ ਵਾ, ਜਦੋਂ ਉਹ ਜਿਹੜਾ ਸੱਚ ਉਗਲੂਗਾ, ਜੇ ਉਹ ਉਸੇ ਰੂਪ ਦੇ ਵਿੱਚ ਬਾਹਰ ਆਉਂਦਾ, ਸਾਹਮਣੇ ਆਉਂਦਾ, ਤੇ ਜਿਹੜੀ ਮੈਂ ਗੱਲ ਕੀਤੀ ਆ ਕਿ ਉਹਦੇ ਪਿੱਛੇ ਜਿੰਨੇ ਸਾਨੂੰ ਕਾਲੇ ਚਿਹਰੇ ਦਿਖਾਈ ਦੇਣੇ ਆ, ਉਹ ਅੱਜ ਦੇ ਹਾਕਮਾਂ ਦੇ ਹੋਣਗੇ ਤੇ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਹੋਣਗੇ।
ਹਾਂਜੀ। ਜੀ। ਹਾਂਜੀ। ਜੀ। ਹਾਂਜੀ।
ਤੇ ਫਿਰ ਜਦੋਂ ਉਹ ਨੰਗੇ ਹੋ ਜਾਣਗੇ ਇਸ ਮਾਮਲੇ 'ਚ ਕਿ ਪੰਜਾਬ ਦੀ ਜਿਹੜੀ ਤਬਾਹੀ ਹੋਈ ਆ ਪਿਛਲੇ 9 ਸਾਲਾਂ 'ਚ, ਪੰਜਾਬ ਦੀ ਜਵਾਨੀ ਦਾ ਘਾਣ ਹੋਇਆ ਨਸ਼ੇ ਰਾਹੀਂ, ਚਿੱਟੇ ਰਾਹੀਂ, ਸਮੈਕ ਰਾਹੀਂ, ਹੈਰੋਇਨ ਰਾਹੀਂ, ਜਿਹੜਾ ਪੰਜਾਬ ਦੀ ਜਵਾਨੀ ਦਾ ਘਾਣ ਹੋਇਆ, ਤਕਰੀਬਨ 11,000 10,669 ਨੌਜਵਾਨ ਨੇ ਜਿਹੜੇ ਨਸ਼ਿਆਂ ਦੇ ਕਾਰਨ ਮੌਤ ਦੇ ਮੂੰਹ ਚਲੇ ਗਏ ਨੇ, ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਕੌਣ ਨੇ?
ਜੀ।
ਆਖਰ ਨੂੰ ਇਹੀ ਲੋਕ ਠਹਿਰਾਏ ਜਾਣਗੇ ਨਾ ਜਿਨ੍ਹਾਂ ਦੇ ਕਾਰਨ ਪੰਜਾਬ 'ਚ ਨਸ਼ਿਆਂ ਦੀ ਸੁਨਾਮੀ ਆਈ।
ਹਾਂਜੀ। ਹਾਂਜੀ।
ਸੋ ਇਹਨਾਂ ਕਾਰਨ ਜਿਹੜਾ ਕਿਸੇ ਸਮੇਂ ਮਤਲਬ ਪੰਜਾਬ ਦੇ ਵਿੱਚ ਜਿਹੜਾ ਉਹ ਦੌਰ ਸੀਗਾ, ਭਿਆਨਕ ਪੁਲਿਸ ਤਸ਼ੱਦਦ ਦਾ ਦੌਰ ਰਿਹਾ ਵਾ, ਉਸ ਦੌਰ ਦੇ ਵਿੱਚ, ਕਾਲੇ ਦੌਰ ਦੇ ਵਿੱਚ ਉਹ ਜਿਹੜਾ 25,000 ਲਾਸ਼ਾਂ ਦਾ ਅਸੀਂ ਹਿਸਾਬ ਅੱਜ ਤੱਕ ਨਹੀਂ ਸਾਨੂੰ ਮਿਲ ਸਕਿਆ।
ਹਾਂਜੀ।
ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ, ਚਾਹੇ ਉਹ ਨਹਿਰਾਂ ਦੇ ਕਿਨਾਰੇ, ਚਾਹੇ ਦਰਿਆਵਾਂ ਦੇ ਕਿਨਾਰੇ, ਚਾਹੇ ਰੋਹੀਆਂ ਬਿਆਬਾਨਾਂ 'ਚ, ਅੱਜ ਤੱਕ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ ਦਾ ਕੋਈ ਲੇਖਾ ਜੋਖਾ ਨਹੀਂ ਹੋ ਸਕਿਆ। ਸੋ ਇਹ ਜਿਹੜੇ ਨੌਜਵਾਨ ਨਸ਼ਿਆਂ ਦੇ ਕਾਰਨ, ਨਸ਼ਿਆਂ ਦੇ ਰਾਹ ਗਏ ਨੇ, ਨਸ਼ੇੜੀ ਨੌਜਵਾਨ, ਉਹਨਾਂ ਦਾ ਲੇਖਾ ਜੋਖਾ ਜਿਹੜਾ ਉਹ ਵੀ ਸ਼ਾਇਦ ਕਿਸੇ ਨੇ ਨਹੀਂ ਕਰਨਾ।
ਹਾਂਜੀ।
ਪਰੰਤੂ ਪੰਜਾਬ ਦੇ ਲੋਕ ਜਿਹੜੇ ਉਹ 2017 'ਚ, ਜਿਵੇਂ 2014 'ਚ ਇਹਨਾਂ ਤੋਂ ਹਿਸਾਬ ਮੰਗਿਆ ਸੀ, 2017 'ਚ ਇਹਨਾਂ ਤੋਂ ਜ਼ਰੂਰ ਹਿਸਾਬ ਮੰਗਣ ਕਿ ਜੇ ਜਿਹੜੇ ਪੰਜਾਬ ਦੇ ਵਿੱਚ ਰੋਜ਼ਾਨਾ ਸਿਵੇ ਬਲਦੇ ਰਹੇ ਆ, ਚਾਹੇ ਉਹ ਨਸ਼ੇੜੀ ਨੌਜਵਾਨਾਂ ਦੇ ਸੀ, ਚਾਹੇ ਉਹ ਕਰਜ਼ੇ ਨਾਲ ਮਾਰੇ ਕਿਸਾਨਾਂ ਤੇ ਮਜ਼ਦੂਰਾਂ ਦੇ ਸੀ, ਉਹਨਾਂ ਦਾ ਜ਼ਿੰਮੇਵਾਰ ਕੌਣ ਆ?
ਜੀ। ਹਾਂਜੀ।
ਉਹਨਾਂ ਕਤਲਾਂ ਦਾ, ਉਹਨਾਂ ਭਿਆਨਕ ਕਤਲਾਂ ਦੇ ਦੋਸ਼ੀ ਕਾਤਲ ਕੌਣ ਨੇ? ਉਹ ਸਵਾਲ ਦਾ ਜਵਾਬ ਆ ਜਿਹੜਾ ਉਹ 2017 ਦੀਆਂ ਚੋਣਾਂ ਦਾ ਮੁੱਦਾ ਜਦੋਂ ਭਖਣਾ, ਸਾਹਮਣੇ ਆਉਣਾ, ਅੱਜ ਤੋਂ ਹੀ ਲੈ ਲਈਏ ਅਸੀਂ ਕਿ ਲੋਕਾਂ ਨੇ ਉਹ ਸਵਾਲ ਮੰਗਣਾ, ਇਹਦਾ ਜਵਾਬ ਮੰਗਣਾ ਤੇ ਇਹਨਾਂ ਕੋਲ ਉਸ ਗੱਲ ਦਾ ਕੋਈ ਜਵਾਬ ਨਹੀਂ ਹੋਣਾ।
ਜੀ। ਜੀ। ਹਾਂਜੀ।
ਤੇ ਮੈਂ ਇਸ ਗੱਲ ਦਾ ਦਾਅਵਾ ਕਰਦਾ ਕਿ ਉਸ ਸਵਾਲ ਦਾ ਜਵਾਬ ਇਹਨਾਂ ਤੋਂ ਨਹੀਂ ਦੇ ਹੋਣਾ। ਦੋ ਗੱਲਾਂ ਦਾ ਜਵਾਬ ਆ ਜਿਹੜਾ ਇਹਨਾਂ ਤੋਂ ਨਹੀਂ ਦੇ ਹੋਣਾ ਉਹਨਾਂ ਚੋਣਾਂ ਦੇ ਵਿੱਚ, ਉਹਨਾਂ ਚੋਣ ਮੁਹਿੰਮ ਦੇ ਵਿੱਚ।
ਜੀ।
ਪਹਿਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਮਾਮਲਾ ਜਿਹੜਾ, ਦੂਸਰਾ ਨਸ਼ਿਆਂ ਵਾਲਾ ਮਾਮਲਾ, ਤੀਸਰਾ ਖੁਦਕੁਸ਼ੀਆਂ ਦਾ ਮਾਮਲਾ।
ਹਾਂਜੀ। ਜੀ। ਹਾਂਜੀ।
ਸੋ ਜਦੋਂ ਇਹਨਾਂ ਤੋਂ ਹਰ ਸੱਥ ਦੇ ਵਿੱਚ, ਹਰ ਹੱਟੀ ਤੇ, ਹਰ ਭੱਠੀ ਤੇ ਲੋਕਾਂ ਨੇ ਇਸ ਗੱਲ ਦਾ ਹਿਸਾਬ ਮੰਗਣਾ, ਤੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਲੋਕਾਂ ਦੇ ਵਿੱਚ ਜਾਣਾ, ਜਿਵੇਂ ਪਿਛਲੇ ਸਮੇਂ ਦੇ ਵਿੱਚ ਹੋਇਆ ਸੀ, ਇੱਕ ਵਾਰ ਫੇਰ ਉਸੇ ਹੀ ਤਰ੍ਹਾਂ ਇਹਨਾਂ ਨੂੰ ਲੋਕਾਂ ਦੇ ਵਿੱਚ ਜਾਣਾ, ਪੰਜਾਬ ਦੇ ਲੋਕਾਂ 'ਚ ਜਾਣਾ ਬੇਹੱਦ ਔਖਾ ਹੋ ਜਾਊ।
ਹਾਂਜੀ। ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਜਾਂਦਿਆਂ ਕੋਲੰਬੀਆ ਨੇੜੇ 20 ਨੌਜਵਾਨ ਸਮੁੰਦਰ 'ਚ ਡੁੱਬ ਜਾਣ ਦਾ ਖਦਸ਼ਾ ਹੈ। ਮਾਲਟਾ ਕਾਂਡ ਤੋਂ ਬਾਅਦ ਇਹ ਫਿਰ ਉਜਾਗਰ ਹੋ ਗਿਆ ਕਿ ਨੌਜਵਾਨਾਂ ਦੇ ਵਿੱਚ ਨਾਜਾਇਜ਼ ਢੰਗ ਦੇ ਨਾਲ ਬਾਹਰ ਜਾਣ ਦਾ ਕਰੇਜ਼ ਕਿੰਨਾ ਵੱਧਦਾ ਜਾ ਰਿਹਾ ਹੈ। ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬੀਬਾ, ਕਦੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਹੁਣ ਐਂ ਲੱਗਦਾ ਕਿ ਪੰਜਾਬ ਦੇ ਜੰਮਿਆਂ ਲਈ ਚਾਰੇ ਪਾਸੇ ਮੌਤ ਹੀ ਮੌਤ।
ਜੀ। ਹਾਂਜੀ।
ਠੀਕ ਹੈ ਕਿ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਦੇ ਵਿੱਚ ਵਿਦੇਸ਼ਾਂ ਦੀ ਧਰਤੀ 'ਤੇ ਜਾਣ ਦਾ ਇੱਕ ਲੋੜ ਤੋਂ ਵੱਧ ਕਰੇਜ਼ ਆ।
ਹਾਂਜੀ।
ਹਰ ਕੋਈ ਚਾਹੁੰਦਾ ਕਿ ਮੈਂ ਪੰਜਾਬ ਦੀ ਧਰਤੀ ਛੱਡ ਕੇ ਵਿਦੇਸ਼ਾਂ 'ਚ ਚਲਿਆ ਜਾਵਾਂ। ਇੱਕ ਡਾਲਰਾਂ ਦੀ ਚਮਕ ਆ ਜਿਹੜੀ, ਪੌਂਡਾਂ ਦੀ ਚਕਾ ਚੌਂਦ ਆ ਜਿਹੜੀ, ਉਹਦਾ ਇੱਕ ਫੋਬੀਆ ਜਿਹੜਾ ਬਣਿਆ ਹੋਇਆ ਸਾਡੇ ਮਨ ਦੇ ਵਿੱਚ ਕਿ ਬਾਹਰ ਜਾ ਕੇ ਪਤਾ ਨਹੀਂ ਕੀ ਉਹ ਫੌੜੇ ਦੇ ਨਾਲ ਹੀ ਇਕੱਠੇ ਹੁੰਦੇ ਨੇ ਨੋਟ, ਬਾਹਰ ਜਾ ਕੇ ਮੌਜਾਂ ਹੀ ਮੌਜਾਂ ਨੇ, ਐਸ਼ਾਂ ਹੀ ਐਸ਼ਾਂ ਨੇ।
ਹਾਂਜੀ। ਹਾਂਜੀ। ਹਾਂਜੀ।
ਇਹ ਜਿਹੜਾ ਇੱਕ ਇਮੇਜ ਬਣਿਆ, ਇੱਕ ਤਾਂ ਇਹ ਹੈਗਾ, ਇੱਕ ਆਪਣੀ ਥਾਂ ਇਹਦਾ ਮਤਲਬ ਇਹਦਾ ਹੈ ਕਾਰਨ ਹੈ ਇੱਕ।
ਹਾਂਜੀ।
ਦੂਸਰਾ ਜਿਹੜੀ ਮੈਂ ਗੱਲ ਕੀਤੀ ਹੈ ਕਿ ਪੰਜਾਬ ਦੇ ਜੰਮਿਆਂ ਲਈ ਹੁਣ ਚਾਰੇ ਪਾਸੇ ਮੌਤਾਂ ਹੀ ਮੌਤਾਂ। ਪੰਜਾਬ ਦੀ ਧਰਤੀ 'ਤੇ ਅੱਜ ਦੀ ਤਰੀਕ ਦੇ ਵਿੱਚ 50 ਲੱਖ ਨੌਜਵਾਨ ਆ, ਜਿਹਦੇ ਵਿੱਚ ਮੁੰਡੇ ਕੁੜੀਆਂ ਨੇ, ਪੜ੍ਹੇ ਲਿਖੇ ਨੇ, ਡਿਗਰੀਆਂ ਵਾਲੇ ਨੇ, ਉਹ ਮਾਹਰ ਨੇ ਵੱਖੋ ਵੱਖਰੇ ਕਿੱਤਿਆਂ ਦੇ, ਉਹ ਬੇਰੁਜ਼ਗਾਰ ਘੁੰਮ ਰਹੇ ਨੇ, ਉਹਨਾਂ ਲਈ ਰੁਜ਼ਗਾਰ ਨਹੀਂ।
ਹਾਂਜੀ। ਹਾਂਜੀ।
ਸੋ ਜਿਹੜਾ ਨੌਜਵਾਨ ਲੱਖਾਂ ਰੁਪਈਆ ਆਪਦੀ ਸਿੱਖਿਆ 'ਤੇ, ਆਪਣੀ ਵਿੱਦਿਆ 'ਤੇ ਖਰਚ ਕੇ ਡਿਗਰੀ ਹੱਥ 'ਚ ਲੈ ਕੇ ਘੁੰਮ ਰਿਹਾ,
ਹਾਂਜੀ। ਜੀ।
ਵਿਹਲਾ ਘੁੰਮ ਰਿਹਾ, ਅਤੇ ਉਹਨੂੰ ਇਹ ਲੱਗਦਾ ਕਿ ਮੈਂ ਆਪਣੇ ਮਾਂ ਬਾਪ 'ਤੇ ਵੀ ਬੋਝ ਹਾਂ, ਆਪਣੇ ਸਮਾਜ 'ਤੇ ਵੀ ਬੋਝ ਹਾਂ।
ਹਾਂਜੀ।
ਫਿਰ ਉਹਦੇ ਮਨ ਦੇ ਵਿੱਚ ਇੱਕ ਇਹ ਹੁੰਦੀ ਆ ਕਿ ਵੀ ਕਿਸੇ ਢੰਗ ਤਰੀਕੇ ਦੇ ਨਾਲ ਮੈਂ ਵਿਦੇਸ਼ ਦੀ ਧਰਤੀ 'ਤੇ ਚਲਿਆ ਜਾਵਾਂ, ਉੱਥੇ ਜਾ ਕੇ ਘੱਟੋ ਘੱਟ ਪੈਸੇ ਕਮਾਉਣੇ ਸ਼ੁਰੂ ਕਰਦਾ।
ਹਾਂਜੀ।
ਸੋ ਪੰਜਾਬ ਸਰਕਾਰ ਦੀ ਜਿਹੜੀ ਰੁਜ਼ਗਾਰ ਨੀਤੀ ਆ, ਉਹ ਬੁਰੀ ਤਰ੍ਹਾਂ ਫੇਲ ਹੋਈ ਹੋਈ ਆ, ਬੁਰੀ ਤਰ੍ਹਾਂ ਫਲਾਪ ਹੋਈ ਹੋਈ ਆ।
ਹਾਂਜੀ।
ਕਿਸੇ ਨੌਜਵਾਨ ਨੂੰ ਨੌਕਰੀ ਆ ਜਿਹੜੀ ਉਹ ਨਹੀਂ ਮਿਲਦੀ। ਹੁਣ ਵੀ ਹੁਣ ਚੋਣਾਂ ਨੇੜੇ ਦੇਖ ਕੇ ਇਹਨਾਂ ਨੇ ਉਹ ਕਿਹਾ ਕਿ ਅਸੀਂ 1,12,000-13,000 ਨੌਕਰੀਆਂ ਨੇ ਜਿਹੜੀਆਂ ਉਹ ਕੱਢਾਂਗੇ, ਪਰੰਤੂ 50 ਲੱਖ ਬੇਰੁਜ਼ਗਾਰ ਆ ਜੇ, ਉਹਨਾਂ 'ਚੋਂ 1 ਲੱਖ ਨੂੰ ਨੌਕਰੀ ਤੁਸੀਂ ਦੇ ਵੀ ਦਿਓਗੇ ਤਾਂ ਇਹ ਤਾਂ ਊਠ ਦੇ ਮੂੰਹ ਜੀਰੇ ਵਾਲੀ ਗੱਲ ਆ।
ਹਾਂਜੀ। ਹਾਂਜੀ।
ਪਹਿਲੀ ਗੱਲ ਤਾਂ ਇਹ ਆ ਕਿ ਚੋਣਾਂ ਸਿਰ 'ਤੇ ਨੇ, ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਆ, ਉਹ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਦੇਣ ਦੇ ਸਮਰੱਥ ਨਹੀਂ, ਅਤੇ ਨਵੀਆਂ ਨੌਕਰੀਆਂ ਨੇ ਜਿਹੜੀਆਂ ਉਹਨਾਂ ਦੀ ਸੰਭਾਵਨਾ ਜਿਹੜੀ ਉਹ ਲਗਭਗ ਖਤਮ ਵਰਗੀ ਆ।
ਜੀ। ਹਾਂਜੀ।
ਸੋ ਜਿਸ ਧਰਤੀ 'ਤੇ ਤੁਹਾਨੂੰ ਰੁਜ਼ਗਾਰ ਨਹੀਂ, ਸੋ ਉਸ ਧਰਤੀ ਤੋਂ ਕੁਦਰਤੀ ਗੱਲ ਆ ਕਿ ਤੁਸੀਂ ਕਿਸੇ ਵੀ ਢੰਗ ਤਰੀਕੇ ਦੇ ਨਾਲ ਵਿਦੇਸ਼ਾਂ ਵੱਲ ਉਡਾਰੀ ਮਾਰਨ ਲਈ ਪਹਿਲੀ ਸਾਡੀ ਜਿਹੜੀ ਡਾਲਰਾਂ ਅਤੇ ਪੌਂਡ ਦੀ ਚਮਕ ਆ, ਚਕਾ ਚੌਂਦ ਆ, ਉਹ ਖਿੱਚਦੀ ਆ।
ਹਾਂਜੀ। ਜੀ। ਹਾਂਜੀ।
ਦੂਜਾ ਇੱਧਰ ਦੇ ਹਾਲਾਤ ਨੇ ਜਿਹੜੇ ਉਹ ਖਿੱਚਦੇ ਨੇ। ਤੀਸਰੀ ਗੱਲ ਇਹ ਆ ਕਿ ਪੰਜਾਬ ਦੀ ਧਰਤੀ ਆ ਜਿਹੜੀ ਅੱਜ ਇੱਥੇ ਜਿਹੜਾ ਮਾਂ ਬਾਪ ਆ, ਕਿਸੇ ਸਮੇਂ ਜਦੋਂ ਖਾੜਕੂਵਾਦ ਦਾ ਦੌਰ ਚੱਲਦਾ ਸੀ, ਮਾਂ ਬਾਪ ਇਸੇ ਤਰ੍ਹਾਂ ਚਿੰਤਤ ਹੁੰਦੇ ਸੀ ਕਿ ਉਹਨਾਂ ਦਾ ਜੇ ਨੌਜਵਾਨ ਮੁੰਡਾ ਬਾਹਰ ਗਿਆ ਹੋਇਆ ਅਤੇ ਉਹਨਾਂ ਨੂੰ ਚਿੰਤਾ ਹੁੰਦੀ ਸੀ ਕਿ ਸੂਰਜ ਛਿਪਣ ਤੋਂ ਪਹਿਲਾਂ ਉਹ ਵਾਪਸ ਘਰ ਆ ਜਾਊਗਾ ਕਿ ਨਹੀਂ ਆ ਜਾਊਗਾ।
ਜੀ। ਜੀ। ਹਾਂਜੀ।
ਸੋ ਹੁਣ ਅੱਜ ਦੇ ਮਾਂ ਬਾਪ ਨੇ ਜਿਹੜੇ, ਜਦੋਂ ਉਹਨਾਂ ਦੇ ਨੌਜਵਾਨ ਮੁੰਡੇ ਕੁੜੀਆਂ, ਅੱਗੇ ਇਕੱਲੇ ਮੁੰਡਿਆਂ ਦੀ ਗੱਲ ਸੀ, ਹੁਣ ਕੁੜੀਆਂ ਦੀ ਵੀ ਨਾਲ ਗੱਲ ਹੋ ਗਈ, ਉਹਨਾਂ ਦੇ ਮੁੰਡੇ ਕੁੜੀਆਂ ਜਦੋਂ ਬਾਹਰ ਜਾਂਦੇ ਨੇ, ਚਾਹੇ ਉਹ ਪੜ੍ਹਨ ਜਾਂਦੇ ਨੇ, ਚਾਹੇ ਉਹ ਰੁਜ਼ਗਾਰ ਦੀ ਭਾਲ 'ਚ ਜਾਂਦੇ ਨੇ, ਅਤੇ ਉਹਨਾਂ ਦੇ ਮਨ ਨੂੰ ਇੱਕ ਸੰਸਾ ਲੱਗਿਆ ਰਹਿੰਦਾ ਕਿ ਇਹ ਠੀਕ ਠਾਕ ਵਾਪਸ ਆ ਜਾਊ, ਕਿਤੇ ਇੱਕ ਨਸ਼ੇ ਦੀ ਪੁੜੀ ਤਾਂ ਨਹੀਂ ਲੈ ਕੇ ਆਊ, ਕਿਤੇ ਨਸ਼ੇੜੀਆਂ ਦੇ ਟੋਲੇ ਕੋਲ ਤਾਂ ਨਹੀਂ ਚਲਿਆ ਜਾਊ।
ਹਾਂਜੀ। ਹਾਂਜੀ। ਜੀ। ਹਾਂਜੀ। ਜੀ।
ਸੋ ਇਹ ਜਿਹੜਾ ਮਾਂ ਬਾਪ ਦੇ ਮਨ 'ਚ ਇੱਕ ਖੌਫ ਆ ਕਿ ਉਹਨਾਂ ਦਾ ਨੌਜਵਾਨ ਮੁੰਡਾ ਕੁੜੀ ਆ ਜਿਹੜਾ ਜੇ ਇਸ ਧਰਤੀ 'ਤੇ ਰਹੂਗਾ ਤਾਂ ਉਹ ਨਸ਼ੇੜੀ ਬਣ ਜਾਊਗਾ।
ਹਾਂਜੀ।
ਸੋ ਉਸ ਗੱਲ ਦੇ ਡਰਦਿਆਂ ਉਹ ਆਪਣਾ ਸਾਰਾ ਕੁਝ ਵੇਚ ਵੱਟ ਕੇ, ਸਾਰਾ ਕੁਝ ਮਾਰ ਕੇ ਵੀ ਚਾਹੁੰਦੇ ਨੇ ਕਿ ਉਹਨਾਂ ਦਾ ਮੁੰਡਾ ਕੁੜੀ ਆ ਜਿਹੜਾ ਇਸ ਧਰਤੀ ਤੋਂ ਬਾਹਰ ਚਲਿਆ ਜਾਵੇ।
ਜੀ।
ਸੋ ਇਹ ਜਿਹੜੇ ਹਾਲਾਤ ਪੈਦਾ ਹੋਏ ਨੇ, ਭਾਵੇਂ ਕਿ ਹੋਰ ਵੀ ਬਹੁਤ ਸਾਰੇ ਕਾਰਨ ਨੇ ਜਿਹੜੇ ਪ੍ਰਵਾਸ ਦੇ ਕਾਰਨ ਬਣਦੇ ਨੇ।
ਹਾਂਜੀ।
ਪੰਜਾਬੀਆਂ ਦੇ ਨਾਲ ਪ੍ਰਵਾਸ ਆ ਜਿਹੜਾ ਇਹ ਮੁੱਢ ਤੋਂ ਹੀ ਜੁੜਿਆ ਹੋਇਆ ਭਾਵੇਂ।
ਹਾਂਜੀ।
ਸੋ ਬਹੁਤ ਸਾਰੇ ਹੋਰ ਵੀ ਕਾਰਨ ਨੇ ਜਿਹੜੇ ਪ੍ਰਵਾਸ ਦਾ ਕਾਰਨ ਬਣਦੇ, ਪਰੰਤੂ ਮੁੱਖ ਰੂਪ ਦੇ ਵਿੱਚ ਇਹ ਕਾਰਨ ਨੇ ਜਿਨ੍ਹਾਂ ਕਾਰਨ ਅੱਜ ਪੰਜਾਬ ਦਾ ਜਿਹੜਾ ਨੌਜਵਾਨ ਮੁੰਡਾ ਕੁੜੀ ਆ, ਉਹ ਖੁਦ ਵੀ ਅਤੇ ਉਹਨਾਂ ਦੇ ਮਾਂ ਬਾਪ ਵੀ ਚਾਹੁੰਦੇ ਨੇ ਕਿ ਉਹਨਾਂ ਦਾ ਉਹ ਕਿਸੇ ਵੀ ਢੰਗ ਤਰੀਕੇ ਦੇ ਨਾਲ ਵਿਦੇਸ਼ ਦੀ ਧਰਤੀ 'ਤੇ ਚਲੇ ਜਾਣ।
ਹਾਂਜੀ।
ਹੁਣ ਇਸ ਗੱਲ ਦਾ ਸਭ ਨੂੰ ਪਤਾ ਕਿ ਜਿਹੜਾ ਨਜਾਇਜ਼ ਢੰਗ ਦੇ ਨਾਲ ਬਾਹਰ ਜਾ ਰਿਹਾ ਉਹ ਪਹੁੰਚੂਗਾ ਨਹੀਂ ਪਹੁੰਚੂਗਾ।
ਹਾਂਜੀ।
ਸਾਹਮਣੇ ਬਹੁਤ ਸਾਰੀਆਂ ਉਦਾਹਰਨਾਂ ਨੇ ਜਿਹੜੀਆਂ ਉਹ ਨਿਰੰਤਰ ਆਉਂਦੀਆਂ ਰਹਿੰਦੀਆਂ ਨੇ, ਪਰੰਤੂ ਉਸ ਦੇ ਬਾਵਜੂਦ ਵੀ ਜਦੋਂ ਏਜੰਟ ਆ ਕੇ ਸੁਪਨੇ ਦਿਖਾ ਦਿੰਦੇ ਆ, ਏਜੰਟ ਆਉਂਦੇ ਨੇ, ਉਹ ਸੁਪਨੇ ਦਿਖਾ ਦਿੰਦੇ ਨੇ, ਕੱਲ੍ਹ ਹੀ ਕੀ ਆ ਅਮਰੀਕਾ, ਅਸੀਂ ਤੁਹਾਨੂੰ ਤੁਸੀਂ ਇੰਨੇ ਪੈਸੇ ਦਿਓ, ਕੱਲ੍ਹ ਹੀ ਅਸੀਂ ਤੁਹਾਨੂੰ ਕਾਗਜ਼ ਤਿਆਰ ਕਰਾਂਗੇ, ਪਰਸੋਂ ਤੁਹਾਨੂੰ ਚੜ੍ਹਾ ਦਾਂਗੇ।
ਹਾਂਜੀ। ਜੀ। ਹਾਂਜੀ।
ਸੋ ਇਹ ਜਿਹੜੇ ਏਜੰਟ ਆ ਕੇ ਸੁਪਨੇ ਦਿਖਾਉਂਦੇ ਨੇ, ਉਹਨਾਂ ਸੁਪਨਿਆਂ ਦੇ ਨਾਲ ਉਹ ਮੁੰਡਿਆਂ ਕੁੜੀਆਂ ਦੇ ਮਾਪਿਆਂ ਨੂੰ ਵੀ ਗੁੰਮਰਾਹ ਕਰ ਲੈਂਦੇ ਨੇ, ਮੁੰਡਿਆਂ ਕੁੜੀਆਂ ਨੂੰ ਵੀ ਗੁੰਮਰਾਹ ਕਰ ਲੈਂਦੇ।
ਜੀ। ਹਾਂਜੀ।
ਹੁਣ ਇਹ ਜਿਹੜਾ ਕੋਲੰਬੀਆ ਨੇੜੇ ਹਾਦਸਾ ਵਾਪਰਿਆ, ਉਹਦੀਆਂ ਜਿਹੜੀਆਂ ਸਾਡੇ ਸਾਹਮਣੇ ਪਰਤਾਂ ਖੁੱਲ੍ਹ ਰਹੀਆਂ ਨੇ, ਕਿਸੇ ਨੇ 20 ਲੱਖ ਦਿੱਤਾ ਹੋਇਆ, ਕਿਸੇ ਨੇ 15 ਲੱਖ ਦਿੱਤਾ ਹੋਇਆ, ਕਿਸੇ ਨੇ 10 ਲੱਖ ਦਿੱਤਾ ਹੋਇਆ।
ਹਾਂਜੀ।
ਇੱਕ ਤਾਂ ਹੁਣ ਉਹਨਾਂ ਦੇ ਨੌਜਵਾਨ ਮੁੰਡੇ ਨੇ ਜਿਹੜੇ, ਉਹਨਾਂ ਦਾ ਜਿਹੜੀ ਮਤਲਬ ਹੋਣੀ ਆ ਉਹਨਾਂ ਨਾਲ ਕੀ ਵਾਪਰ ਗਿਆ ਅੱਜ ਕਿਸੇ ਨੂੰ ਨਹੀਂ ਪਤਾ, ਪਰੰਤੂ ਵੱਡਾ ਜਿਹੜਾ ਖਦਸ਼ਾ ਵਾ ਜਿਹੜਾ ਸਾਰਿਆਂ ਦੇ ਮਨਾਂ ਦੇ ਵਿੱਚ ਆ, ਪਰਮਾਤਮਾ ਕਿਰਪਾ ਕਰੇ ਕਿ ਇਹ ਖਦਸ਼ਾ ਸੱਚ ਨਾ ਹੋਵੇ, ਪਰੰਤੂ ਸਾਰਿਆਂ ਦੇ ਮਨ ਦੇ ਵਿੱਚ ਇੱਕ ਖਦਸ਼ਾ ਕਿ ਉਹ ਸਮੁੰਦਰ 'ਚ ਡੁੱਬ ਕੇ ਮਰ ਗਏ ਨੇ।
ਜੀ। ਹਾਂਜੀ। ਜੀ। ਜੀ।
ਸੋ ਇੰਨਾ ਰੁਪਈਆ ਦੇਤਾ, ਆਪਣਾ ਨੌਜਵਾਨ ਮੁੰਡਾ ਗਵਾ ਲਿਆ, ਉਹਦੇ ਪਿੱਛੇ ਕਾਰਨ ਕੀ ਨੇ? ਇਹਨਾਂ ਕਾਰਨਾਂ ਨੂੰ ਸਾਨੂੰ ਦੂਰ ਕਰਨ ਵਾਲੇ ਪਾਸੇ ਤੁਰਨਾ ਪੈਣਾ, ਪੰਜਾਬ ਦੀ ਧਰਤੀ 'ਤੇ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਪੈਣੇ ਨੇ।
ਜੀ।
ਦੂਸਰਾ, ਜਿਹੜੇ ਇਹ ਏਜੰਟ ਨੇ, ਜਿਹੜੇ ਠੱਗ ਏਜੰਟ ਨੇ, ਜਿਹੜੇ ਇਸ ਤਰ੍ਹਾਂ ਦੇ ਸੁਪਨੇ ਦਿਖਾ ਕੇ ਮਾਂ ਬਾਪ, ਜਿਹੜੇ ਨੌਜਵਾਨ ਮੁੰਡਿਆਂ ਦੇ ਮਾਂ ਬਾਪ ਨੇ, ਉਹਨਾਂ ਨੂੰ ਠੱਗਦੇ ਨੇ, ਉਹਨਾਂ 'ਤੇ ਸਖਤੀ ਆ ਜਿਹੜੀ ਉਹ ਵਰਤਣੀ ਚਾਹੀਦੀ ਆ ਸਰਕਾਰ ਨੂੰ, ਕਿਉਂਕਿ ਭ੍ਰਿਸ਼ਟ ਅਫਸਰਸ਼ਾਹੀ ਅਤੇ ਇਹ ਏਜੰਟਾਂ ਦੀ ਜਿਹੜੀ ਮਿਲੀ ਭੁਗਤ ਆ, ਇਹ ਨਿਰੰਤਰ ਉਸ ਕਾਰਨ ਇਹ ਜਿਹੜੇ ਏਜੰਟ ਨੇ ਅੱਜ ਮੈਨੂੰ ਲੱਗਦਾ ਕਿ ਕੋਈ ਛੋਟਾ ਕਸਬਾ ਲੈ ਲਓ, ਕੋਈ ਵੱਡਾ ਕਸਬਾ ਲੈ ਲਓ, ਕੋਈ ਸ਼ਹਿਰ ਲੈ ਲਓ, ਹਰ ਥਾਂ ਇਹਨਾਂ ਦੇ ਤੁਹਾਨੂੰ ਬੋਰਡ ਆ ਜਿਹੜੇ ਹਰ ਥਾਂ ਮਤਲਬ ਚਮਕਦੇ ਚਮਕਦੇ ਦਫ਼ਤਰ ਨੇ ਜਿਹੜੇ ਉਹ ਟਰੈਵਲ ਏਜੰਟਾਂ ਦੇ ਦਿਖਾਈ ਦੇਣਗੇ।
ਹਾਂਜੀ। ਜੀ। ਹਾਂਜੀ। ਹਾਂਜੀ। ਹਾਂਜੀ।
ਪਰੰਤੂ ਪੰਜਾਬ ਦੇ ਵਿੱਚ ਰਜਿਸਟਰਡ ਟਰੈਵਲ ਏਜੰਟ ਕਿੰਨੇ ਕੁ ਨੇ?
ਜੀ।
ਸੋ ਸਰਕਾਰ ਨੂੰ ਇਹ ਜ਼ਰੂਰ ਚਾਹੀਦਾ ਇਸ ਪਾਸੇ ਕਿ ਜਿਹੜਾ ਵੀ ਟਰੈਵਲ ਏਜੰਟ ਆ ਜਿਹੜਾ ਰਜਿਸਟਰਡ ਨਹੀਂ ਹੈਗਾ, ਜਿੱਥੇ ਵੀ ਉਹ ਦੁਕਾਨ ਖੋਲ੍ਹ ਕੇ ਬੈਠਦਾ ਵਾ, ਜਿਵੇਂ ਝੋਲਾ ਛਾਪ ਡਾਕਟਰਾਂ ਵਾਲੀ ਗੱਲ ਹੈ, ਸੋ ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਆ ਜਿਹੜੀ ਉਹ ਹੋਣੀ ਚਾਹੀਦੀ ਆ, ਤਾਂ ਕਿ ਟਰੈਵਲ ਏਜੰਟ ਆ ਜਿਹੜਾ ਉਹਦੇ ਮਨ 'ਚ ਜਦੋਂ ਤੱਕ ਖੌਫ ਨਹੀਂ ਪੈਦਾ ਹੁੰਦਾ, ਕਾਨੂੰਨ ਦਾ ਖੌਫ ਪੈਦਾ ਨਹੀਂ ਹੁੰਦਾ ਕਿ ਜੇ ਮੈਂ ਗਲਤ ਕਾਰਵਾਈ ਕੀਤੀ ਤਾਂ ਮੈਨੂੰ ਉਹ ਇਹ ਇੰਨਾ ਉਹਦੀ ਕੀਮਤ ਤਾਰਨੀ ਪੈ ਜੂਗੀ ਕਿ ਮੇਰੀਆਂ ਮਤਲਬ ਪੀੜ੍ਹੀਆਂ ਵੀ ਉਹਦੇ 'ਚੋਂ ਬਾਹਰ ਨਹੀਂ ਆ ਸਕਣਗੀਆਂ।
ਹਾਂਜੀ। ਹਾਂਜੀ। ਹਾਂਜੀ।
ਸੋ ਕਿਸੇ ਦੇ ਮਾਂ-ਬਾਪ ਦੇ ਪੁੱਤ ਦਾ ਤੁਸੀਂ ਕਤਲ ਕਰਵਾਤਾ, ਕਤਲ ਹੀ ਆਏ ਤਾਂ, ਤੇ ਉਹਨਾਂ ਨੂੰ ਆਰਥਿਕ ਤੌਰ ਤੇ ਵੀ ਤਬਾਹ ਕਰਤਾ।
ਬਿਲਕੁਲ। ਜੀ।
ਸੋ ਇਸ ਤੋਂ ਵੱਡਾ ਗੁਨਾਹ, ਇਸ ਤੋਂ ਵੱਡਾ ਪਾਪ ਆ ਜਿਹੜਾ ਉਹ ਹੋਰ ਕੋਈ ਨਹੀਂ ਹੋ ਸਕਦਾ। ਸੋ ਸਰਕਾਰ ਨੂੰ ਇਸ ਪਾਸੇ ਘੱਟੋ ਘੱਟ ਜੇ ਉਹ ਰੁਜ਼ਗਾਰ ਨਹੀਂ ਦੇ ਸਕਦੀ ਤਾਂ ਇਹ ਜਿਹੜੇ ਠੱਗ ਟਰੈਵਲ ਏਜੰਟ ਨੇ ਇਹਨਾਂ ਨੂੰ ਨਕੇਲ ਤਾਂ ਪਾ ਸਕਦੀ ਹੈ ਨਾ।
ਹਾਂਜੀ।
ਸੋ ਮੁੱਢਲੇ ਰੂਪ ਦੇ ਵਿੱਚ ਇਹਨਾਂ ਨੂੰ ਨਕੇਲ ਪਾਈ ਜਾਵੇ ਤੇ ਪੰਜਾਬ ਦੀ ਧਰਤੀ ਆ ਜਿਹੜੀ, ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ ਤੇ ਸਰਕਾਰ ਖੁਦ ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਨੇ ਉਹਨਾਂ ਦੇ ਲਈ ਖੁਦ ਜਿਹੜੀਆਂ ਵਿਦੇਸ਼ਾਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਨਾਲ ਸਿੱਧਾ ਰਾਬਤਾ ਜਿਹੜਾ, ਜਿੱਥੋਂ ਕਿਤੋਂ ਜਿਹੜੀਆਂ ਕੋਈ ਚੰਗੀਆਂ ਕੰਪਨੀਆਂ ਨੇ ਉਹ ਨੌਕਰੀ ਦਿੰਦੀਆਂ ਨੇ, ਉਹ ਸਰਕਾਰ ਦੇ ਜਿਹੜਾ ਢਾਂਚਾ ਹੋਵੇ ਉਹਦੇ ਤਹਿਤ ਆ ਜਿਹੜੇ ਉਹ ਮੁੰਡੇ ਆ ਜਿਹੜੇ ਸਾਡੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰਨਾ ਚਾਹੁੰਦੇ ਨੇ, ਜਿਹੜੇ ਜਿਹੜੇ ਕੰਮ ਦੇ ਉਹ ਮਾਹਰ ਨੇ ਜਾਂ ਜਿਹੜੇ ਜਿਹੜੇ ਕੰਮ 'ਚ ਉਹਨਾਂ ਨੂੰ ਬਾਹਰਲੀਆਂ ਕੰਪਨੀਆਂ ਨੇ ਜਿਹੜੀਆਂ ਉਹ ਫਿੱਟ ਕਰ ਸਕਦੀਆਂ ਨੇ, ਉਹ ਸਰਕਾਰ ਦੇ ਰਾਹੀਂ ਹੋਵੇ।
ਹਾਂਜੀ। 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 ਜੀ। ਜੀ। ਹਾਂਜੀ।
ਸੋ ਇਸ ਤੋਂ ਬਿਨਾਂ ਇਹ ਜਿਹੜੇ ਕਾਂਡ ਨੇ ਜਿਹੜੇ ਅਸੀਂ ਰੋਜ਼ਾਨਾ ਸੁਣਦੇ ਹਾਂ ਕਿ ਅੱਜ ਉੱਥੇ ਠੱਗੀ ਵੱਜ ਗਈ, ਅੱਜ ਆਹ ਹੋ ਗਿਆ, ਅੱਜ ਉੱਥੇ ਆਹ ਹੋ ਗਿਆ, ਤੇ ਹੁਣ ਆਹ ਜਿਹੜਾ ਐਡਾ ਭਿਆਨਕ ਕਾਂਡ ਆ ਜਿਹੜਾ ਮਾਲਟਾ ਕਾਂਡ ਤੋਂ ਬਾਅਦ ਇਹ ਐਡਾ ਵੱਡਾ ਭਿਆਨਕ ਕਾਂਡ ਹੋਇਆ ਕਿ ਨੌਜਵਾਨ ਨੇ ਜਿਹੜੇ ਉਹਨਾਂ ਨੂੰ ਕਿੰਨਾ ਕਿੰਨਾ ਢੰਗ ਤਰੀਕਿਆਂ ਦੇ ਨਾਲ ਇਹ ਏਜੰਟ ਬਾਹਰਲੇ ਮੁਲਕਾਂ 'ਚ ਪਹੁੰਚਾਉਂਦੇ ਨੇ।
ਜੀ। ਹਾਂਜੀ। ਹਾਂਜੀ।
ਸੋ ਜਦੋਂ ਅਸੀਂ ਉਹਨਾਂ ਨੂੰ ਸੁਣਦੇ ਹਾਂ ਤੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ।
ਜੀ।
ਕੁਦਰਤ ਵੱਲੋਂ ਕਿਸਮਤ ਆ ਜਿਹੜੀ, ਤੇ ਅੱਜ ਜਿਹੜੀ ਇਹ ਘਟਨਾ ਵਾਪਰੀ ਆ, ਸੋ ਸਮੁੱਚਾ ਪੰਜਾਬ ਆ ਜਿਹੜਾ ਇੱਕ ਵਾਰ ਫੇਰ ਇਸ ਘਟਨਾ ਦੇ ਨਾਲ ਠਠੰਬਰਿਆ ਗਿਆ ਕਿ ਆਹ ਕੁਛ ਸਾਡੇ ਨੌਜਵਾਨ ਮੁੰਡਿਆਂ ਦੇ ਨਾਲ ਵਾਪਰਿਆ।
ਹਾਂਜੀ।
ਸੋ ਸਰਕਾਰ ਇਹ ਜਿਹੜੇ ਗੰਭੀਰ ਮੁੱਦੇ ਨੇ ਉਹਨਾਂ ਵੱਲ ਧਿਆਨ ਨਹੀਂ ਦਿੰਦੀ।
ਜੀ। ਹਾਂਜੀ।
ਅੱਜ ਸਾਡੀ ਧਰਤੀ ਦੇ ਜਿਹੜੇ ਪੰਜਾਬ ਦੀ ਧਰਤੀ ਦੇ ਐਡੇ ਗੰਭੀਰ ਮੁੱਦੇ ਨੇ, ਸੋ ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਇਹ ਜਿਹੜਾ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਅਤੇ ਲੋਕਾਂ ਦੀ ਆਰਥਿਕਤਾ ਨਾਲ ਇਹ ਜਿਹੜਾ ਖਿਲਵਾੜ ਹੋ ਰਿਹਾ, ਇਸ ਨੂੰ ਰੋਕਣ ਲਈ ਘੱਟੋ ਘੱਟ ਜਿਹੜੇ ਟਰੈਵਲ ਏਜੰਟ ਨੇ, ਠੱਗ ਟਰੈਵਲ ਏਜੰਟ ਨੇ, ਉਹਨਾਂ 'ਤੇ ਸਖਤੀ ਵਰਤੀ ਜਾਵੇ ਅਤੇ ਪੰਜਾਬ 'ਚ ਰੁਜ਼ਗਾਰ ਦੇ ਮੌਕੇ ਨੇ ਜਿਹੜੇ ਇਹ ਜ਼ਰੂਰ ਤਲਾਸ਼ੇ ਜਾਣ।
ਜੀ। ਹਾਂਜੀ।
ਇਹਦੇ ਲਈ ਬਹੁਤ ਸਾਡੇ ਕੋਲ ਸਾਧਨ ਨੇ, ਬਹੁਤ ਵਸੀਲੇ ਨੇ, ਪਰੰਤੂ ਲੋੜ ਇਹ ਆ ਕਿ ਉਸ ਪਾਸੇ ਤੁਰਨ ਦੀ।
ਹਾਂਜੀ। ਜੀ।
ਸੋ ਇਹ ਕਾਂਡ ਆ ਜਿਹੜਾ, ਇਹਦੇ ਸਬਕ ਨੇ ਜਿਹੜੇ ਉਹ ਅਸੀਂ ਕਿੰਨੇ ਕੁ ਲੈਂਦੇ ਹਾਂ, ਕਿਉਂਕਿ ਸਾਡੀ ਇੱਕ ਆਦਤ ਆ ਕਿ ਅੱਜ ਕਾਂਡ ਵਾਪਰਦਾ, ਅਸੀਂ 2-4 ਦਿਨ ਉਹਦੀ ਚਰਚਾ ਕਰਦੇ ਹਾਂ ਅਤੇ ਉਸ ਤੋਂ ਬਾਅਦ ਭੁੱਲ ਜਾਂਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਸੋ ਇਹ ਕਾਂਡ ਨੇ ਜਿਹੜੇ, ਇਹਨਾਂ ਦੇ ਸਬਕ ਨੇ ਜਿਹੜੇ, ਉਹ ਹਰ ਕਿਸੇ ਨੂੰ, ਜਿਹੜਾ ਵੀ ਸਾਡਾ ਨੌਜਵਾਨ ਵਿਦੇਸ਼ ਜਾਣਾ ਚਾਹੁੰਦਾ, ਉਹਨੂੰ ਜ਼ਰੂਰ ਇਹ ਚਾਹੀਦਾ ਕਿ ਉਹ 2 ਨੰਬਰ ਦਾ ਜਿਹੜੇ ਜਾਣ ਦਾ ਢੰਗ ਤਰੀਕਾ ਉਹਨੂੰ ਬਿਲਕੁਲ ਕੰਨਾਂ ਨੂੰ ਹੱਥ ਲਾਵੇ ਕਿ ਮੈਂ ਬਿਲਕੁਲ ਉਹ ਜਿਹੜਾ ਮਤਲਬ ਸਹੀ ਢੰਗ ਤਰੀਕਾ ਉਹਦੇ ਨਾਲ ਜਾਵੇ।
ਜੀ। ਜੀ।
ਸੋ ਇਹ ਸਬਕ ਆ ਜਿਹੜਾ ਅੱਜ ਦੇ ਇਸ ਕੋਲੰਬੀਆ ਕਾਂਡ ਤੋਂ ਬਾਅਦ ਸਾਨੂੰ ਜ਼ਰੂਰ ਸਿੱਖ ਲੈਣਾ ਚਾਹੀਦਾ।
ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।